ਨੇ ਕਿਰਪਾ ਕੀਤੀ। ਫਿਰ ਸੰਤ ਗਿਆਨੀ ਨਿਰੰਜਨ ਸਿੰਘ ਜੀ ਵੈਦ ਜੀ ਬੋਪਾ ਰਾਏ ਕਲਾਂ, ਜਿਹੜੇ ਮੁੱਖ ਪ੍ਰਬੰਧਕ ਸੀ ਉਸ ਵੇਲੇ, ਉਹਨਾਂ ਦੇ ਵਿਦਿਆਰਥੀ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਦੇ ਹੀ ਵਿਦਿਆਰਥੀ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਜੀ, ਤੇ ਦਾਸ ਨੂੰ ਵੀ ਮਾਣ ਮਿਲਿਆ ਵੀ ਉਹਨਾਂ ਮਹਾਂਪੁਰਖਾਂ ਦੀ ਮੈਨੂੰ ਸੰਗਤ ਹੋਈ, ਉਹਨਾਂ ਕੋਲੋਂ ਮੈਂ ਵਿੱਦਿਆ ਪੜ੍ਹਦਾ ਰਿਹਾ। ਤੇ ਉਹਨਾਂ ਮਹਾਂਪੁਰਖਾਂ ਦੇ ਪਾਸ ਫਿਰ ਰਹਿ ਕਰਕੇ ਗੁਰਬਾਣੀ ਦੀ ਜਿਹੜੀ ਸੰਥਾ ਹੈ ਉਹ ਦਾਸ ਤਕਰੀਬਨ ਪੰਜਵੀਂ ਕਲਾਸ ਵਿੱਚ ਜਦੋਂ ਸ਼ੁਰੂ ਕਰ ਦਿੱਤੀ ਸੀ, ਤੇ ਉਸ ਵੇਲੇ ਤੋਂ ਲੈ ਕੇ ਮਹਾਂਪੁਰਖਾਂ ਨੇ ਫਿਰ ਸਾਰੀ ਵਿੱਦਿਆ ਪੜ੍ਹਾਈ। ਤੇ ਫਿਰ ਉਸ ਤੋਂ ਬਾਅਦ ਜਦੋਂ ਵਿੱਦਿਆ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਾ ਗੁਰਬਾਣੀ ਦੀ ਪੂਰੀ ਹੋਈ ਤੇ ਦਾਸ ਨੇ ਫਿਰ ਵਿੱਦਿਆ ਪੜ੍ਹਨੀ ਛੱਡ ਦਿੱਤੀ ਤੇ ਕਈ ਦਿਨ ਮਹਾਂਪੁਰਸ਼ਾਂ ਕੋਲ ਨਹੀਂ ਗਿਆ।
ਜੀ।
ਤੇ ਪੰਦਰਾਂ ਵੀਹਾਂ ਦਿਨਾਂ ਬਾਅਦ ਜਦੋਂ ਮਹਾਂਪੁਰਸ਼ਾਂ ਦੇ ਕੋਲ ਗਏ ਤਾਂ ਪੁੱਛਣ ਲੱਗੇ, ਕਹਿੰਦੇ ਬਚੰਗੀਆ ਕੀ ਪੜ੍ਹਦਾ ਹੁੰਨਾ? ਮੈਂ ਕਿਹਾ ਮਹਾਰਾਜ ਸੰਥਾ ਪੂਰੀ ਹੋ ਗਈ, ਸੰਥਾ ਪੂਰੀ ਹੋ ਗਈ, ਹੁਣ ਨਹੀਂ ਕੁਛ ਪੜ੍ਹਦੇ।
ਜੀ।
ਕਹਿੰਦੇ ਕੋਈ ਬਾਹਰ ਵਿਦੇਸ਼ ਜਾਣ ਦੀ ਇੱਛਾ ਤਾਂ ਨਹੀਂ? ਮੈਂ ਕਿਹਾ ਜੀ ਥੋੜ੍ਹੀ ਜਿਹੀ ਹੈ। ਤੇ ਉੱਥੇ ਜਾ ਕੇ ਕਹਿੰਦੇ ਝਾੜੂ ਦੇਵੇਂਗਾ ਕਿ ਨਾਲੀਆਂ ਸਾਫ਼ ਕਰੇਗਾ ਕਿ ਸੜਕਾਂ ਦੇ ਤੇ ਸਫਾਈ ਕਰੇਗਾ, ਕੀ ਕਰੇਗਾ ਉੱਥੇ?
ਠੀਕ ਹੈ।
ਤੇ ਚਾਰ ਅੱਖਰ ਗੁਰਬਾਣੀ ਦੇ ਪੜ੍ਹ ਲਾ, ਸਾਰੀ ਦੁਨੀਆ ਪੂਜੂਗੀ ਤੇ ਨਾਲੇ ਸਤਿਕਾਰ ਮਿਲੂਗਾ ਵੱਖਰਾ। ਤੇ ਉਹਨਾਂ ਮਹਾਂਪੁਰਖਾਂ ਨੇ ਫਿਰ ਮੈਨੂੰ ਪ੍ਰੇਰਨਾ ਦੇ ਕੇ ਇਸ ਪਾਸੇ ਲਾਇਆ। ਫਿਰ ਮੈਨੂੰ ਉਚੇਚੀ ਵਿੱਦਿਆ ਪੜ੍ਹਾਉਣ ਵਾਸਤੇ, ਕਥਾਵਾਚਕ ਬਣਾਉਣ ਵਾਸਤੇ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ, ਜੋ ਦਾਸ ਦੇ ਵਿੱਦਿਆ ਦਾਤੇ ਨੇ, ਅੱਜ ਕੱਲ੍ਹ ਉਹ ਨਿਵਾਸ ਰੱਖਦੇ ਭਿੰਡਰਾਂ ਸੰਗਰੂਰ, ਤੇ ਉਹਨਾਂ ਨੂੰ ਬੋਪਾਰਾਏ ਕਲਾਂ ਬੁਲਾਇਆ ਤੇ ਮੈਨੂੰ ਵਿੱਦਿਆ ਪੜ੍ਹਾਉਣ ਵਾਸਤੇ ਸਪੈਸ਼ਲ ਉਹਨਾਂ ਨੇ ਡਿਊਟੀ ਲਾਈ।
ਜੀ,
ਫਿਰ ਉਹਨਾਂ ਨੇ ਸਾਰੀ ਜਿੰਨੀ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ, ਦਸਮ ਗ੍ਰੰਥ ਸਾਹਿਬ ਦੀ ਸੰਥਾ, ਦਸਮ ਦੀ ਕਥਾ, ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਜਿੰਨੀ, ਤੇ ਛੋਟੇ ਕਥਾ ਦੇ ਗ੍ਰੰਥ, ਗੁਰ ਇਤਿਹਾਸ ਸਾਰਾ, ਪੰਥ ਪ੍ਰਕਾਸ਼, ਇਹ ਸਾਰਾ ਮੈਨੂੰ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਮਹਾਂਪੁਰਖਾਂ ਉਹਨਾਂ ਨੇ ਪੜ੍ਹਾਇਆ ਜੀ, ਹੱਥ ਲਿਖਤ ਹੋਣ ਕਰਕੇ ਜੀ।
ਸੋ ਸਿੰਘ ਸਾਹਿਬ ਜੀ, ਜਿਵੇਂ ਆਪ ਜੀ ਜ਼ਿਕਰ ਕਰ ਰਹੇ ਸੀ ਕਿ ਆਪ ਜੀ ਦੀ ਜੋ ਸਿਖਲਾਈ ਹੈ ਕਥਾ ਦੀ ਜਾਂ ਹੋਰ, ਉਹ ਗਿਆਨੀ ਭਗਵਾਨ ਸਿੰਘ ਜੀ ਨੇ ਆਪ ਜੀ ਨੂੰ ਦਿੱਤੀ, ਤੇ ਫਿਰ ਉਹ ਸਫ਼ਰ ਕਿਵੇਂ ਦਾ ਰਿਹਾ, ਕਿੰਨਾ ਕੁ ਚਿਰ ਉਹ ਸਿਖਲਾਈ ਚੱਲੀ, ਤੇ ਉਹ ਤੋਂ ਬਾਅਦ ਫਿਰ ਜੋ ਪਹਿਲੀ ਸੇਵਾ ਆਪ ਜੀ ਨੇ ਕਿੱਥੇ ਕੀਤੀ?
ਮੈਂ ਬੋਪਾਰਾਏ ਕਲਾਂ ਸੰਤ ਗਿਆਨੀ ਨਿਰੰਜਨ ਸਿੰਘ ਜੀ ਵੈਦ ਜੀ ਦੇ ਪਾਸ ਰਹਿ ਕੇ ਉੱਥੋਂ ਹੀ ਸੰਥਾ ਸ਼ੁਰੂ ਕੀਤੀ ਸੀ।
ਹਾਂਜੀ।
ਉਹਨਾਂ ਮਹਾਂਪੁਰਖਾਂ ਦੇ ਕੋਲ ਹੀ ਸੰਤ ਗਿਆਨੀ ਭਗਵਾਨ ਸਿੰਘ ਜੀ ਮਹਾਂਪੁਰਖ ਮੈਨੂੰ ਪੜ੍ਹਾਉਣ ਵਾਸਤੇ ਆਏ ਭਿੰਡਰ ਕਲਾਂ ਤੋਂ, ਸੰਤ ਗਿਆਨੀ ਮੋਹਨ ਸਿੰਘ ਜੀ ਮਹਾਂਪੁਰਸ਼ਾਂ ਪਾਸੋਂ।
ਜੀ। ਜੀ।
ਉਹਨਾਂ ਨੇ ਆ ਕੇ ਸਾਰੀ ਵਿੱਦਿਆ ਮੈਨੂੰ ਪੜ੍ਹਾਈ। ਤਕਰੀਬਨ ਇਹ ਛੇ ਸਾਲ ਮੈਂ ਉਹਨਾਂ ਕੋਲ ਵਿੱਦਿਆ ਪੜ੍ਹਦਾ ਰਿਹਾ ਕਥਾ ਦੀ, ਸਾਰੇ ਜਿੰਨੇ ਗ੍ਰੰਥ ਨੇ, ਇਤਿਹਾਸ, ਗੁਰਬਾਣੀ, ਦਸਮ ਗ੍ਰੰਥ, ਭਾਈ ਗੁਰਦਾਸ ਸਾਹਿਬ ਜੀ ਦੇ ਬਾਰੇ।
ਜੀ। ਜੀ। ਸੋ ਭਾਈ ਸਾਹਿਬ।